ਉੱਠ ਕਿਰਤੀਆ ਉੱਠ ਵੇ, ਉੱਠਣ ਦਾ ਵੇਲਾ। ਜੜ੍ਹ ਵੈਰੀ ਦੀ ਪੁੱਟ ਵੇ, ਪੁੱਟਣ ਦਾ ਵੇਲਾ। ਤੇਰੇ ਸਿਰ ਤੇ ਚੋ ਚੋ ਚਾਨਣ ਗਏ ਨੇ ਤੇਰੇ ਜੁੱਟ ਵੇ, ਉੱਠਣ ਦਾ ਵੇਲਾ। ਉੱਠ ਕਿਸਾਨਾ ਉੱਠ ਵੇ, ਉੱਠਣ ਦਾ ਵੇਲਾ। ਜੜ੍ਹ ਵੈਰੀ ਦੀ ਪੁੱਟ ਵੇ, ਉੱਠਣ ਦਾ ਵੇਲਾ।
ਕਿਉਂ ਪਾਂਡੇ ਨੂੰ ਹੱਥ ਵਿਖਾਵੇਂ, ਕੀ ਤੇਰੀ ਤਕਦੀਰ ਸੜੀ ਐ?
ਤੇਰੀ ਗੈਰਤ ਟੋਡੀ ਬੱਚਿਆਂ ਵੀਰਾਂ ਲੀਰੋ ਲੀਰ ਕਰੀ ਐ। ਜੋ ਤੇਰੀ ਦਸਤਾਰ ਨੂੰ ਪੈਂਦੇ ਤੋੜ ਦੇਵੀਂ ਉਹ ਗੁੱਟ ਵੇ, ਉੱਠਣ ਦਾ ਵੇਲਾ। ਉੱਠ ਕਿਸਾਨਾ ਉੱਠ ਵੇ, ਉੱਠਣ ਦਾ ਵੇਲਾ। ਉੱਠ ਕਿਸਾਨਾ ਉੱਠ ਵੇ, ਉੱਠਣ ਦਾ ਵੇਲਾ। ਸੁੱਤਿਆ ਵੇ ਇਹ ਧਰਤੀ ਕੇਹੀ, ਜਿੱਥੇ ਮਾਂ ਤੇ ਪੁੱਤ ਦਾ ਰਿਸ਼ਤਾ। ਕੁਝ ਟੁਕੜੇ ਕੁਝ ਟਕਿਆਂ ਬਦਲੇ, ਮਾਸ ਦੇ ਵਾਂਗੂ ਹੱਟੀਏ ਵਿਕਦਾ।
ਲੂਸ ਗਿਆ ਮਜ਼ਦੂਰ ਦਾ ਪਿੰਡਾ,
ਜੇਠ ਹਾੜ ਦਾ ਹੁੱਟ ਵੇ, ਉੱਠਣ ਦਾ ਵੇਲਾ। ਉੱਠ ਕਿਸਾਨਾ ਉੱਠ ਵੇ, ਉੱਠਣ ਦਾ ਵੇਲਾ। ਜੜ੍ਹ ਵੈਰੀ ਦੀ ਪੁੱਟ ਵੇ,
ਉੱਠਣ ਦਾ ਵੇਲਾ।
ਉੱਠਣ ਦਾ ਵੇਲਾ।
ਉੱਠਣ ਦਾ ਵੇਲਾ।
ਸਾਡੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਇਹ ਸਾਡਾ ਵੀਡੀਓ ਚੰਗਾ ਲੱਗੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੈ ਜਵਾਨ, ਜੈ ਕਿਸਾਨ।